SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ Punjab ਦੇ ਉੱਤੇ, Punjab ਦੇ ਹਾਲਾਤਾਂ ਤੇ ਚਾਨਣਾ ਪਾਉਂਦੀ ਖਬਰ ਦੇ ਬਾਰੇ 'ਚ ਕਿ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਕਿਸੇ ਨੂੰ ਵੀ ਗੋਲੀ ਮਾਰ ਦਿੱਤੀ ਜਾਂਦੀ ਹੈ। ਖਬਰ ਆਈ ਸੀ ਸੁਖਵਿੰਦਰ ਸਿੰਘ ਕਲਕੱਤਾ ਦੇ ਬਾਰੇ 'ਚ ਕਿ ਕਿਵੇਂ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ ਤੇ ਹੁਣ ਕਹਿੰਦੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਕਤਲ ਕਰਨਾ ਜਿਹੜਾ, ਜਿਨ੍ਹਾਂ ਨੇ ਵੀ ਕਤਲ ਕੀਤਾ ਹੈ, ਇਹ ਸਿਆਸੀ ਰੰਜਿਸ਼ ਕਰਕੇ ਕਤਲ ਹੋਇਆ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਲੰਘੇ ਕੱਲ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਜੀ ਅਸੀਂ ਤਿੰਨ ਜਣੇ ਗ੍ਰਿਫਤਾਰ ਕਰ ਲਏ ਆ। ਉਹਦੇ ਵਿੱਚ ਗੋਲੀ ਮਾਰਨ ਵਾਲਾ, ਗੋਲੀ ਮਰਵਾਉਣ ਵਾਲਾ ਤੇ ਹੈਲਪ ਕਰਨ ਵਾਲਾ, ਤਿੰਨੇ ਜਾਣੇ ਸ਼ਾਮਲ ਆ। ਪਿਸਤੌਲ ਆ ਬੱਤੀ ਬੋਰ ਦਾ, ਜਿਹਦੇ ਰਾਹੀਂ ਜਿੰਦਰ ਦੇ ਵੱਲੋਂ ਸੁਖਵਿੰਦਰ ਸਿੰਘ ਕਲਕੱਤਾ ਦੇ ਗੋਲੀ ਮਾਰੀ ਗਈ ਹੈ। ਜਿੰਦਰ ਤੇ ਸੁਖਵਿੰਦਰ ਦੋਵੇਂ ਜਾਣੇ ਪੱਕੇ ਯਾਰ ਵੀ ਆ, ਇੱਕੋ ਪਿੰਡ ਦੇ ਵਸਨੀਕ ਆ। ਪਰ ਜਦੋਂ ਗੋਲੀ ਮਾਰਤੀ ਤੇ ਬੰਦੇ ਦੇ, ਤੇ ਉਸ ਤੋਂ ਬਾਅਦ ਜਿੰਦਰ ਆ ਜਿਹੜਾ ਉਹ ਸੋਸ਼ਲ ਮੀਡੀਆ ਤੇ ਲਾਈਵ ਵੀ ਹੁੰਦਾ, ਕਹਿੰਦਾ ਜੀ ਮੈਨੂੰ ਲਾਈਵ ਤਾਂ ਨਹੀਂ ਹੋਣਾ ਆਉਂਦਾ, ਪਰ ਸਾਡਾ ਲਹੂ ਬਹੁਤ ਪੀਤਾ ਸੀ, ਸਾਨੂੰ ਠੂਠਾ ਫੜਾਤਾ ਸੀ ਵੀ ਇਸ ਕਰਕੇ ਮੈਂ ਐਂ ਕਰਤਾ ਕੁਛ। ਉਹ ਤੀਹ ਬੱਤੀ ਸੈਕਿੰਡ ਦੇ ਵਿੱਚ ਆਹ ਗੱਲਾਂ ਕਹਿੰਦਾ। ਲਓ ਜੀ, ਹੁਣ ਪੁਲਿਸ ਦੇ ਮੂਹਰੇ ਸਵਾਲ ਤੇ ਲੋਕ ਸੜਕਾਂ ਦੇ ਉੱਤੇ ਆ, ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਬੈਠੇ ਆ। ਲੋਕ ਇਹ ਗੱਲ ਕਹਿੰਦੇ ਵੀ Punjab ਦੇ ਵਿੱਚ ਖੇਡ ਬਣੀ ਪਈ ਹੈ, ਜਿਹਨੂੰ ਮਰਜ਼ੀ ਗੋਲੀ ਕੋਈ ਮਾਰ ਜਾਂਦਾ, ਅਸੀਂ ਇਸ ਮਸਲੇ 'ਚ ਇਨਸਾਫ ਲੈਣਾ। ਚਲੋ ਇਹ ਹਫ਼ਤਾ ਖੰਡ, ਦਸ ਦਿਨ, ਦੋ ਦਿਨ ਕੋਈ ਇਸ ਤਰੀਕੇ ਦਾ ਰੌਲਾ ਰੱਪਾ ਚੱਲਣਾ, ਪਰ ਗੱਲ ਇਹ ਆ ਕਿ Punjab ਦੇ ਵਿੱਚ ਨਾ ਤਾਂ ਕੋਈ ਪਹਿਲਾ ਬੇਕਸੂਰ ਮਾਰਿਆ ਗਿਆ ਤੇ ਨਾ ਹੀ ਇਹ ਕੋਈ ਆਖਰੀ ਬੇਕਸੂਰ ਮਾਰਿਆ ਗਿਆ। ਤੁਸੀਂ ਦੇਖੋ ਵੀ ਹਰ ਮਹੀਨੇ, ਮਹੀਨਾ ਕੀ ਮੇਰੇ ਖਿਆਲ ਦੋ ਹਫ਼ਤੇ ਨਹੀਂ ਲੰਘਦੇ ਜਦੋਂ ਕੋਈ ਨਾ ਕੋਈ ਬੇਕਸੂਰ ਐਵੇਂ ਨਹੀਂ ਮਾਰਿਆ ਜਾਂਦਾ। ਬਾਅਦ ਦੇ ਵਿੱਚ ਦੋ ਚਾਰ ਬੰਦੇ ਫੜ ਲਏ ਜਾਂਦੇ ਜਿਨ੍ਹਾਂ ਦੇ ਘਰੇ ਸੱਥਰ ਵਿਛ ਗਿਆ, ਉਹ ਥੋੜ੍ਹੀ ਗੱਲ ਖਤਮ ਹੁੰਦੀ ਆ। ਸੁਖਵਿੰਦਰ ਸਿੰਘ ਕਲਕੱਤਾ ਦਾ ਕਸੂਰ ਕੀ ਆ? ਸੁਖਵਿੰਦਰ ਸਿੰਘ ਦੀ ਮਾਤਾ ਨੇ ਸਰਪੰਚੀ ਦੀ ਚੋਣ ਲੜੀ ਸੀ ਤੇ ਜਿੱਤੀ ਸੀ। ਇਸੇ ਪਿੰਡ ਦੇ ਵਿੱਚ ਜਿਹੜੀ ਦੂਜੀ ਧਿਰ ਆ, ਉਹਦੀ ਕੋਈ ਪਰਿਵਾਰਕ ਮੈਂਬਰ ਜਿਹੜੀ ਔਰਤ ਆ ਉਹ ਹਾਰ ਗਈ ਸੀ ਤੇ ਉਹ ਮਨ ਦੇ ਵਿੱਚ ਰੰਜਿਸ਼ ਰੱਖਦੇ ਸੀਗੇ। ਦੂਜਾ ਇਹਦੇ ਪਿੱਛੇ ਕਾਰਨ ਪੈਸਿਆਂ ਦਾ ਲੈਣ ਦੇਣ ਵੀ ਆ। ਪੁਲਿਸ ਦੇ ਵੱਲੋਂ ਕੱਲ੍ਹ ਇਹ ਗੱਲ ਕਹੀ ਗਈ ਆ ਕਿ ਇਹ ਸਿਆਸੀ ਰੰਜਿਸ਼ ਦਾ ਪ੍ਰਤੀਕ ਨਹੀਂ ਆ। ਉਹ ਕਹਿੰਦੇ ਜੀ ਇਹ ਆਪਸੀ ਰੌਲੇ ਦਾ, ਆਪਸੀ ਵਿਵਾਦ ਦਾ ਪ੍ਰਤੀਕ ਆ। ਪੁਲਿਸ ਨੇ ਇਹ ਗੱਲ ਕਹੀ ਹੈ, ਡੀਆਈਜੀ ਕੁਲਦੀਪ ਧਾਲੀਵਾਲ ਹੋਰਾਂ ਨੇ, ਉਹ ਕਹਿੰਦੇ ਜੀ ਕਿ ਇਹਦੇ ਪਿੱਛੇ ਵਜ੍ਹਾ ਇੱਕ ਇਹ ਹੋ ਸਕਦੀ ਹੈ ਵੀ ਪੈਸਿਆਂ ਦਾ ਲੈਣ ਦੇਣ ਆ, ਪੰਜ ਸਾਢੇ ਪੰਜ ਲੱਖ ਰੁਪਏ ਦਾ ਰੌਲਾ। ਦੂਜਾ ਇਹਦੇ ਪਿੱਛੇ ਕਾਰਨ ਇਹ ਆ ਵੀ ਇਹ ਤਾਂ ਆਪਸ ਦੇ ਵਿੱਚ ਬਣਦੀ ਬਹੁਤ ਸੀ ਜਿੰਦਰ ਤੇ ਸੁਖਵਿੰਦਰ ਦੀ, ਤੇ ਇਹ ਅਚਾਨਕ ਇਹਨਾਂ ਦੀ ਕੋਈ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਹੋਈ ਆ ਜਿਹਦੇ ਕਰਕੇ ਆ ਸਾਰਾ ਕੁਝ ਵਾਪਰਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਹ ਜਿਹੜਾ ਕੁਝ ਕੁ ਦਿਨ ਪਹਿਲਾਂ ਪਿਸਤੌਲ ਲੁਧਿਆਣੇ ਤੋਂ ਲੈ ਕੇ ਆਏ ਸੀ, ਇਹ ਸਾਰੇ ਮਾਮਲੇ ਦੀ ਪੜਤਾਲ ਹੁਣ ਸ਼ੁਰੂ ਕਰਤੀ ਆ ਤੇ ਅਸੀਂ ਕਿਸੇ ਦੇ ਨਾਲ ਵੀ ਕੋਈ ਢਿੱਲ ਨਹੀਂ ਵਰਤਾਂਗੇ। ਲੋਕ ਇਹ ਗੱਲ ਕਹਿੰਦੇ ਵੀ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬੰਦਾ ਮਾਰਨਾ ਕਿਸੇ ਦੇ ਲਈ ਵੀ ਖੇਡ ਬਣੀ ਪਈ ਹੈ।
ਕੋਈ ਵੀ ਕਿਸੇ ਦੇ ਵੀ ਗੋਲੀ ਮਾਰ ਜਾਂਦਾ ਤੇ ਬਾਅਦ ਦੇ ਵਿੱਚ ਧਰਨਾ ਤੇ ਫਿਰ ਪੁਲਿਸ ਦੀ ਕਾਰਵਾਈ ਤੇ ਓਨੇ ਚਿਰ ਨੂੰ ਕੁਝ ਹੋਰ ਵਾਪਰ ਜਾਂਦਾ। ਇੱਕ ਤਾਂ ਹੋ ਗਈ ਜੀ ਕੱਲ ਕੁਲਵੰਤ ਜਿਹੜੇ ਇਹ ਕਲਕੱਤਾ ਦੇ ਗੋਲੀ ਮਾਰੀ ਹੈ। ਹੁਣ ਦੂਜੀ ਗੱਲ ਖਬਰ ਇੱਕ ਹੋਰ ਆਈ ਹੈ, ਬਹਾਦਰ ਨਗਰ ਹੈ ਜੀ ਪਿੰਡ ਇੱਕ। ਇਸ ਪਿੰਡ ਦੇ ਵਿੱਚ ਇੱਕ ਪੁੱਤ ਨੇ ਆਪਦੇ ਪਿਤਾ ਨੂੰ ਗੋਲੀਆਂ ਮਾਰ ਕੇ ਮਾਰਤਾ। ਉਹਦਾ ਕਾਰਨ ਕੀ ਹੈ? ਸਾਬਕਾ ਫੌਜੀ ਹੈ ਸੁਖਵੰਤ ਸਿੰਘ, ਉਹ ਇਸ ਕਰਕੇ ਮਾਰੀ ਗੋਲੀ ਵੀ ਉਹ ਕਹਿੰਦਾ ਮੁੰਡਾ ਵੀ ਮੈਂ ਝੋਨਾ ਕਿਤੇ ਹੋਰ ਵੇਚ ਕੇ ਆਉਣਾ ਤੇ ਬਾਪ ਕਹਿੰਦਾ ਜੀ ਆਪਾਂ ਹੋਰ ਮੰਡੀ 'ਚ ਲੈ ਕੇ ਜਾਣਾ। ਇਸ ਗੱਲ ਦੇ ਉੱਤੇ ਦੋਵਾਂ ਦਾ ਵਿਵਾਦ ਪੈਦਾ ਹੋ ਗਿਆ ਤੇ ਪੁੱਤ ਨੇ ਪਿਓ ਤੇ ਗੋਲੀ ਮਾਰ ਕੇ ਮਾਰਤਾ। ਹੁਣ ਅਗਲੀ ਗੱਲ ਦੇਖੋ, ਸਾਰੇ ਟੱਬਰ ਨੇ ਮਿਲ ਕੇ ਵੀ ਕਿਤੇ ਮੁੰਡਾ ਫਸ ਨਾ ਜਾਵੇ, ਕਾਹਲੀ ਕਾਹਲੀ ਚੋਰੀ ਚੋਰੀ ਸਸਕਾਰ ਵੀ ਕਰਤਾ। ਪਿੰਡ ਦੇ ਵਿੱਚੋਂ ਕਿਸੇ ਨੇ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਆਈ, ਉਹ ਸ਼ਮਸ਼ਾਨ ਘਾਟ ਚੋਂ ਹੱਡੀਆਂ ਚੱਕ ਕੇ ਲੈ ਕੇ ਗਈ ਵੀ ਫੋਰੈਂਸਿਕ ਲੈਬ ਦੇ ਵਿੱਚ ਭੇਜਾਂਗੇ। ਮਤਲਬ ਇਹ ਹੈ ਵੀ ਇੱਥੇ ਵੀ ਕੋਈ ਪੁਲਿਸ ਤੋਂ ਨਹੀਂ ਡਰਿਆ। ਲੰਘੇ ਕੱਲ ਇੱਕ ਲੁਧਿਆਣੇ ਵੱਲੋਂ ਖਬਰ ਆਈ ਆ, ਲੁਧਿਆਣੇ ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਤੇ ਇੱਕ ਚੌਂਕੀ ਆ, ਉਸ ਚੌਂਕੀ ਦੇ ਕੋਲ ਪੁਲਿਸ ਨੇ ਨਾਕਾ ਲਾਇਆ ਤੇ ਲਲਤੋ ਚੌਂਕੀ ਪੁਲਿਸ ਨੇ ਨਾਕਾ ਲਾਇਆ ਤੇ ਮੋਟਰਸਾਈਕਲ ਸਵਾਰ ਦੋ ਜਣਿਆਂ ਨੂੰ ਹੱਥ ਦਿੱਤਾ ਰੋਕਣ ਦੇ ਲਈ। ਉਹ ਰੁਕਣ ਦੀ ਥਾਂ ਦੇ ਉੱਤੇ ਪੁਲਿਸ ਵੱਲ ਗੋਲੀਆਂ ਚਲਾ ਕੇ ਭੱਜ ਗਏ। ਉਹ ਪੁਲਿਸ ਦੇ ਤਾਂ ਨਹੀਂ ਲੱਗੀ, ਪਰ ਉੱਥੇ ਇੱਕ ਸਧਾਰਨ ਬੰਦਾ ਖੜਾ ਸੀ, ਉਹਦੇ ਗੋਲੀ ਵੱਜੀ, ਉਹ ਪ੍ਰਾਈਵੇਟ ਹਸਪਤਾਲ 'ਚ ਦਾਖਲ ਆ। ਤੁਸੀਂ ਇਹਨਾਂ ਤਿੰਨਾਂ ਖਬਰਾਂ ਵੱਲ ਦੇਖੋ, ਜਿਹਨੇ ਸਰਪੰਚਣੀ ਦੇ ਪੁੱਤ ਸੁਖਵਿੰਦਰ ਸਿੰਘ ਕਲਕੱਤਾ ਦੇ ਗੋਲੀ ਮਾਰੀ ਆ, ਨਾ ਤਾਂ ਉੱਥੇ ਕੋਈ ਪੁਲਿਸ ਤੋਂ ਡਰਿਆ, ਨਾ ਜਿਹਨੇ ਪੁਲਿਸ ਤੇ ਗੋਲੀਆਂ ਚਲਾਈਆਂ ਲੁਧਿਆਣੇ ਉਹ ਕੋਈ ਪੁਲਿਸ ਤੋਂ ਡਰਦਾ, ਨਾ ਜਿਹਨੇ ਆਪਦਾ ਪਿਓ ਮਾਰਿਆ ਤੇ ਬਾਅਦ ਦੇ ਵਿੱਚ ਸੰਸਕਾਰ ਵੀ ਕਰਤਾ ਉਹ ਕੋਈ ਪੁਲਿਸ ਤੋਂ ਡਰਦਾ। ਮਤਲਬ ਪੁਲਿਸ ਤੋਂ, ਕਾਨੂੰਨ ਤੋਂ ਲੋਕਾਂ ਨੇ ਡਰਨਾ ਹੀ ਬੰਦ ਕਰਤਾ। ਪੁਲਿਸ ਇੰਨੀ ਪ੍ਰਭਾਵਹੀਣ ਹੋ ਗਈ ਆ ਵੀ ਭਾਈ ਕਿਸੇ ਨੂੰ ਕੋਈ ਪਰਵਾਹ ਹੀ ਨਹੀਂ ਵੀ ਭਾਈ ਕੀ ਬਣੂਗਾ ਕੀ ਨਹੀਂ ਬਣੂਗਾ। ਮਤਲਬ ਇਹ ਹੈ ਜੀ ਕਿ ਇਸ ਵੇਲੇ Punjab ਦੇ ਵਿੱਚ ਮਾਹੌਲ ਸਿਰਫ ਮਰਨ ਮਾਰਨ ਵਾਲਾ ਰਹਿ ਗਿਆ। ਕੋਈ ਪਤਾ ਨਹੀਂ ਤੁਸੀਂ ਚੱਲੇ ਖੇਤ ਨੂੰ ਵਾਪਸ ਆਉਣਾ ਕਿ ਨਹੀਂ, ਚੱਲੇ ਦਫ਼ਤਰ ਵਾਪਸ ਆਉਣਾ ਕਿ ਨਹੀਂ, ਕੋਈ ਪਤਾ ਨਹੀਂ ਸੜਕ ਤੇ ਫਿਰਦੇ ਵਾਪਸ ਆਉਣਾ ਕਿ ਨਹੀਂ, ਕੋਈ ਪਤਾ ਹੀ ਨਹੀਂ ਵੀ ਤੇਰਾ ਕੀ ਬਣ ਜਾਣਾ, ਕਿਸੇ ਨਾਲ ਕੀ ਬਣ ਜਾਣਾ। ਸੋ ਅੱਜ Punjab ਦੇ ਹਾਲਾਤ ਚਿੰਤਾਜਨਕ ਆ ਜੀ।
ਜੀ ਵਾਕਈ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ ਕਿ ਪਤਾ ਹੀ ਨਹੀਂ ਵੀ ਕੀ ਬਣ ਜਾਵੇ Punjab 'ਚ, ਕਿ ਜਿਹੋ ਜਿਹੋ ਜਿਹੀਆਂ ਇਹ ਖਬਰਾਂ ਆਉਂਦੀਆਂ ਨੇ ਬਹੁਤ ਕੁਝ ਸੋਚਣ ਵਿਚਾਰਨ ਦੇ ਲਈ ਮਜਬੂਰ ਕਰਦੀਆਂ ਨੇ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ। ਦਾਅਵੇ ਤਾਂ ਇਹ ਸੀ ਕਿ ਆਮ ਘਰਾਂ ਦੇ ਜਵਾਕਾਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਸਿਆਸਤ ਦੀਆਂ ਪੌੜੀਆਂ ਚੜਾਵਾਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਖਬਰਾਂ ਇਸ ਤੋਂ ਕਾਫੀ ਉਲਟ ਆ ਰਹੀਆਂ ਨੇ ਕਿ ਹੁਣ ਕਹਿੰਦੇ ਹੈ ਕਿ ਆਮ ਆਦਮੀ ਪਾਰਟੀ ਨੇ ਰਜਿੰਦਰ ਗੁਪਤਾ ਹੋਰਾਂ ਨੂੰ ਬਣਾਇਆ ਰਾਜ ਸਭਾ ਦੇ ਮੈਂਬ- ਦਾ ਉਮੀਦਵਾਰ।
ਬਿਲਕੁਲ ਜੀ ਬਿਲਕੁਲ। ਰਜਿੰਦਰ ਗੁਪਤਾ ਕੌਣ ਆ? ਟਰਾਈਡੈਂਟ ਗਰੁੱਪ ਦੇ ਚੇਅਰਮੈਨ ਆ। ਪੰਜ ਹਜ਼ਾਰ ਕਰੋੜ ਰੁਪਏ ਜਿਹੜੀ ਟਰਨ ਓਵਰ ਆ, ਇਸ ਕਰਕੇ ਉਹ ਬਣਾਏ ਗਏ ਆ। ਕਿਉਂਕਿ ਆਮ ਆਦਮੀ ਪਾਰਟੀ ਵੀ ਜਾਣਦੀ ਜੀ ਕਿ ਵਿਧਾਨ ਸਭਾ ਦੀਆਂ ਸਤਾਈ ਵਰਗਾਂ ਚੋਣਾਂ ਦੇ ਵਿੱਚ ਪੈਸਿਆਂ ਦੀ ਲੋੜ ਆ ਤੇ ਪੈਸੇ ਵਾਲਾ ਬੰਦਾ ਹੀ ਨਾਲ ਜੋੜ ਕੇ ਰੱਖੋ। ਪਹਿਲਾਂ ਸੰਜੀਵ ਅਰੋੜਾ ਹੋਈ ਸੀ, ਉਹਨਾਂ ਨੇ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਉਹ ਆਪਾਂ ਜਾਣਦੇ ਵਿਧਾਇਕ ਬਣ ਗਏ, ਉਹ Punjab ਦੇ ਇਸ ਵੇਲੇ ਮੰਤਰੀ ਆ।
ਹੁਣ ਉਹਨਾਂ ਦੀ ਥਾਂ ਦੇ ਉੱਤੇ ਜਿਹੜੀ ਸੀਟ ਖਾਲੀ ਆ ਉਹ ਰਜਿੰਦਰ ਗੁਪਤਾ ਨੂੰ ਦੇ ਦਿੱਤੀ ਗਈ ਆ, ਉਹਨਾਂ ਨੂੰ ਉਮੀਦਵਾਰ ਬਣਾਤਾ। ਚਲੋ ਉਮੀਦਵਾਰ ਕਾਹਦੇ, ਇਹ ਤਾਂ ਰਾਜ ਸਭਾ ਦੇ ਮੈਂਬਰ ਬਣ ਹੀ ਗਏ ਆ। ਤੇ ਟਰਾਈਡੈਂਟ ਗਰੁੱਪ ਆ ਜਿਹੜਾ Punjab ਦਾ ਸਭ ਤੋਂ ਵੱਡਾ ਗਰੁੱਪ ਆ, ਸਭ ਤੋਂ ਵੱਧ ਪੈਸੇ ਵਾਲੇ ਬੰਦੇ ਆ, ਸਭ ਤੋਂ ਵੱਧ ਅਮੀਰ ਆ, ਇਹਨਾਂ ਨੂੰ Punjab ਦਾ ਅੰਬਾਨੀ ਕਿਹਾ ਜਾਂਦਾ, ਅੰਬਾਨੀ। ਸੋ ਗੱਲ ਇਹ ਜੀ ਕਿ ਇਸ ਵੇਲੇ ਇਹਨਾਂ ਦੇ ਕੋਲੇ ਰਾਜ ਸਭਾ ਦੀ ਮੈਂਬਰੀ ਹੈਗੀ ਹੈ, ਕਹਿਣ ਦਾ ਭਾਵ। ਹੁਣ ਅਗਲੀ ਗੱਲ ਸੋਚਣ ਵਾਲੀ ਕੀ ਹੈ ਕਿ ਆਮ ਆਦਮੀ ਪਾਰਟੀ ਕਿੱਥੇ ਫੇਲ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਰੇਹੜੀ ਵਾਲੇ, ਫੜ੍ਹੀ ਵਾਲੇ, ਮਜ਼ਦੂਰ, ਰਿਕਸ਼ੇ ਵਾਲੇ, ਕਿਸਾਨ, ਇਹਨਾਂ ਨੂੰ ਅਸੀਂ ਰਾਜਨੀਤੀ ਦੇ ਵਿੱਚ ਲੈ ਕੇ ਆਵਾਂਗੇ, ਕਿੱਥੇ ਲੈ ਕੇ ਆਉਂਦਾ ਕੋਈ? ਕੀ ਇਹ ਟਰਾਈਡੈਂਟ ਗਰੁੱਪ ਵਾਲੇ ਇਹ ਰੇਹੜੀ ਫੜ੍ਹੀ ਵਾਲੇ ਆ? ਇਹ ਜਿਹੜੀ ਇਹ ਤਰਨਤਾਰਨ ਦੀ ਜਿਮਨੀ ਚੋਣ ਆ, ਉਹਦੇ ਵਿੱਚ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਆ। ਹਰਮੀਤ ਸਿੰਘ ਸਿੱਧੂ ਤੇ ਤਿੰਨ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ 'ਚ ਆਇਆ ਅਕਾਲੀ ਦਲ ਨੂੰ ਛੱਡ ਕੇ। ਜਦੋਂ ਤਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਚੋਣ ਲੜੀ ਸੀ, ਉਦੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਇਹਨਾਂ ਦੇ ਖਿਲਾਫ ਚੋਣ ਲੜੀ, ਇਸੇ ਹਰਮੀਤ ਸਿੰਘ ਸੰਧੂ ਦੇ ਖਿਲਾਫ, ਤੇ ਇਹ ਗੱਲ ਕਹੀ ਵੀ ਭਾਈ ਇਹ ਬੰਦੇ ਗਲਤ ਆ। ਜਦੋਂ ਡਾਕਟਰ ਸੋਹਲ ਸਾਹਿਬ ਦੀ ਮੌਤ ਹੋ ਗਈ, ਇਹ ਹੁਣ ਪਾਰਟੀ ਦੇ ਵਿੱਚ ਆ ਗਏ, ਹੁਣ ਇਹ ਬੰਦੇ ਸਹੀ ਹੋ ਗਏ, ਟਿਕਟ ਇਹਨਾਂ ਨੂੰ ਮਿਲ ਗਈ ਆ। ਤੇ ਕੀ ਤਰਨ ਤਾਰਨ ਦੇ ਵਿੱਚ ਕੋਈ ਰੇਹੜੀ ਵਾਲਾ, ਫੜ੍ਹੀ ਵਾਲਾ, ਮਜ਼ਦੂਰ ਕੋਈ ਇਸ ਤਰੀਕੇ ਦਾ ਕਾਬਲ ਹੈ ਨਹੀਂ? ਭਮੱਕੜ ਜਿਹਨੂੰ ਕਹਿੰਦੇ ਹੁੰਦੇ ਸੀ, ਉਹ ਕਿੱਧਰ ਗਏ? ਉਹ ਮੁੱਕ ਗਏ ਜਾਂ ਮਰ ਗਏ, ਉਹ ਕਿੱਧਰ ਗਏ ਉਹ? ਤੁਸੀਂ ਦੇਖੋ jalandhar ਦੇ ਵਿੱਚ ਜ਼ਿਮਨੀ ਚੋਣ ਹੋਈ ਸੀ, ਭਾਜਪਾ ਦੇ ਵਿੱਚੋਂ ਮਹਿੰਦਰ ਭਗਤ ਨੂੰ ਲਿਆ ਕੇ ਚੋਣ ਲੜਾਈ, ਮੰਤਰੀ ਬਣਾਇਆ, ਕਿ jalandhar ਦੇ ਵਿੱਚ ਭਮੱਕੜ ਖਤਮ ਹੋ ਗਏ ਸੀ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਨੂੰ ਅਕਾਲੀ ਦਲ ਦੇ ਵਿੱਚੋਂ ਲਿਆ ਕੇ ਟਿਕਟ ਦਿੱਤੀ ਤੇ ਜਿਤਾਇਆ, ਕੀ ਉੱਥੇ ਭਮੱਕੜ ਖਤਮ ਹੋ ਗਏ ਸੀ? ਚੱਬੇਵਾਲ ਦੇ ਵਿੱਚ ਇਸ਼ਾਂਕ ਚੱਬੇਵਾਲ ਕਾਂਗਰਸ ਦੇ ਵਿੱਚੋਂ ਲਿਆ ਕੇ ਟਿਕਟ ਦਿੱਤੀ, ਕੀ ਉੱਥੇ ਭਮੱਕੜ ਖਤਮ ਹੋ ਗਏ ਸੀ? ਮਤਲਬ ਆਮ ਆਦਮੀ ਪਾਰਟੀ ਸਿਰਫ ਤੇ ਸਿਰਫ ਗੱਲਾਂ ਵਾਲੀ ਆ, ਕੋਈ ਸਿਧਾਂਤ ਨਹੀਂ, ਸਿਰਫ ਗੱਲਾਂ, ਬਿਆਨ ਦਵਾ ਲਓ, ਕੰਧਾਂ ਤੇ ਪੋਸਟਰ ਲਵਾ ਲਓ, ਭਾਸ਼ਣ ਦੇ ਦਿਓ, ਸਿਰਾ ਲਾ ਦਿਆਂਗੇ, ਅੱਤ ਕਰਾ ਦਿਆਂਗੇ, ਬਸ ਆਹ ਗੱਲਾਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ Punjabi ਗਾਇਕ Rajvir Jawanda ਦੀ, ਕੀ ਹਾਲ ਹੈ ਹੁਣ, ਕੋਈ ਵੀ ਪ੍ਰੋਗਰੈਸ ਨਜ਼ਰ ਆ ਰਹੀ ਹੈ ਜੀ?
ਦੇਖੋ ਹਾਲ ਦੀ ਘੜੀ ਕੋਈ ਵੀ ਨਹੀਂ ਹੈ, ਕੋਈ ਸਿਹਤ ਦੇ ਵਿੱਚ ਸੁਧਾਰ ਨਹੀਂ ਹੈ। ਇਸੇ ਕਰਕੇ ਪਿਛਲੇ ਦੋ ਦਿਨਾਂ ਤੋਂ Rajvir Jawanda ਦੀ ਸਿਹਤ ਦਾ ਬੁਲੇਟਿਨ ਤੇ ਫੋਰਟਿਸ ਹਸਪਤਾਲ ਨੇ ਜਾਰੀ ਨਹੀਂ ਕੀਤਾ, ਕਿਉਂਕਿ ਕੋਈ ਤਬਦੀਲੀ ਹੀ ਨਹੀਂ ਹੈ, ਕੋਈ ਸਿਹਤ ਦੇ ਵਿੱਚ ਸੁਧਾਰ ਨਹੀਂ ਹੈ। ਇਸ ਕਰਕੇ ਫੋਰਟਿਸ ਹਸਪਤਾਲ ਨੇ ਸ਼ਨੀਵਾਰ ਤੇ ਐਤਵਾਰ ਨੂੰ ਦੋ ਦਿਨ ਤੇ ਰਾਜਵੀਰ ਦੀ ਸਿਹਤ ਦਾ ਕੋਈ ਬੁਲੇਟਿਨ ਜਾਰੀ ਨਹੀਂ ਕੀਤਾ। ਹੁਣ ਅਗਲੀ ਗੱਲ ਇਹ ਹੈ ਵੀ ਲੰਘੇ ਕੱਲ੍ਹ ਰਾਕੇਸ਼ ਟਿਕੈਤ ਜਿਹੜੇ ਕਿ ਸੀਨੀਅਰ ਕਿਸਾਨ ਆਗੂ ਆ, ਉਹ ਗਏ ਸੀ ਹਾਲ ਚਾਲ ਪੁੱਛਣ ਦੇ ਲਈ। ਉਹ ਪਰਿਵਾਰਕ ਮੈਂਬਰਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਮਿਲੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਆ, ਉਹ ਹੌਸਲੇ ਦੇ ਵਿੱਚ ਆ, ਉਹ ਜਲਦੀ ਠੀਕ ਹੋਣ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਉਹਨਾਂ ਨੇ ਕਿਹਾ ਜੀ ਕਿ ਇੰਨੀਆਂ ਮਹਿੰਗੀਆਂ ਗੱਡੀਆਂ ਹੋਣ ਦੇ ਬਾਵਜੂਦ ਆਪਾਂ ਨੂੰ ਮੋਟਰਸਾਈਕਲ ਦੇ ਉੱਤੇ ਸਫ਼ਰ ਕਰਨਾ ਹੀ ਨਹੀਂ ਚਾਹੀਦਾ। ਫਿਰ ਇਹ ਵੀ ਪਤਾ ਲੱਗਾ ਜੀ ਕੱਲ੍ਹ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਇਹ ਪਰਿਵਾਰ ਨੇ, ਯਾਨੀ ਕਿ Rajvir Jawanda ਦੇ ਪਰਿਵਾਰ ਨੇ, ਬਹੁਤ ਸਾਰੇ ਕਲਾਕਾਰਾਂ ਨੇ, ਕੁਝ ਹੋਰ ਲੋਕਾਂ ਨੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਆ।
ਸਭ ਨੇ Rajvir Jawanda ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਆ। ਪਰ ਗੱਲ ਉੱਥੇ ਹੀ ਸਸਪੈਂਸ ਬਣਿਆ ਹੋਇਆ ਵੀ ਭਾਈ Rajvir Jawanda ਦੀ ਸਿਹਤ ਦੇ ਵਿੱਚ ਜੇ ਸੁਧਾਰ ਨਹੀਂ ਆ ਤੇ ਫੇਰ ਡਾਕਟਰ ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਭਾਈ ਅਸੀਂ ਵੈਂਟੀਲੇਟਰ ਤੋਂ ਲਾਹ ਦਿੰਦੇ ਆ? ਜੇ ਸੁਧਾਰ ਹੈ ਤੇ ਫੇਰ ਭਾਈ ਦੱਸਦੇ ਕਿਉਂ ਨਹੀਂ? ਕਿਤੇ ਇਹ ਤਾਂ ਨਹੀਂ ਵੀ ਜਿਵੇਂ ਆਮ ਤੌਰ ਤੇ ਪ੍ਰਾਈਵੇਟ ਹਸਪਤਾਲਾਂ 'ਚ ਇਕੱਲੇ ਪੈਸੇ ਬਣਾਉਣ ਖਾਤਰ ਹੁੰਦਾ ਸਾਰਾ ਕੁਝ ਉਵੇਂ ਚੱਲੀ ਜਾਂਦਾ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਜੇਕਰ ਪੀਜੀਆਈ ਦੇ ਵਿੱਚ ਲੈ ਕੇ ਗਏ ਹੁੰਦੇ ਹੁਣ ਨੂੰ ਗੱਲ ਸਾਫ਼ ਹੋ ਜਾਂਦੀ। ਦੇਖੋ, ਲੋਕ ਜੋ ਮਰਜ਼ੀ ਕਹਿਣ, ਜਦੋਂ ਕੋਈ ਕਿਸੇ ਦਾ ਪਰਿਵਾਰਕ ਮੈਂਬਰ ਏਦਾਂ ਬਿਮਾਰ ਪਿਆ ਹੁੰਦਾ ਉਦੋਂ ਫਿਰ ਬੰਦੇ ਨੂੰ ਸੁੱਝਦਾ ਨਹੀਂ ਹੁੰਦਾ ਵੀ ਭਾਈ ਉਹਨੂੰ ਕਿੱਥੇ ਲੈ ਕੇ ਜਾਈਏ। ਨਾ ਪੀਜੀਆਈ ਦੇ ਵਿੱਚ ਗਏ ਸਾਰੇ ਬਚਦੇ ਆ, ਨਾ ਫੋਰਟਿਸ ਦੇ ਵਿੱਚ ਸਾਰੇ ਬਚਦੇ ਆ। ਜੇ ਮੰਨ ਲਓ ਪੀਜੀਆਈ ਦੇ ਵਿੱਚ ਲੈ ਜਾਂਦੇ ਤੇ ਜੇ ਉਹਦੀ ਸਿਹਤ ਦੇ ਵਿੱਚ ਸੁਧਾਰ ਨਾ ਹੁੰਦਾ, ਫਿਰ ਲੋਕਾਂ ਨੇ ਕਹਿਣਾ ਸੀ ਸਾਰੀ ਉਮਰ ਅਖਾੜੇ ਲਾਏ, ਇੰਨੇ ਪੈਸੇ ਕਮਾਏ, ਪੈਸੇ ਖਰਚਣ ਦੀ ਮਾਰੇ ਤੇ ਹੁਣ ਪੀਜੀਆਈ ਚਲੇ ਗਏ ਆ, ਫਿਰ ਆਹ ਕੰਮ ਚੱਲ ਪੈਣਾ ਸੀ। ਸੋ ਉਹ ਬਾਈ ਚੜ੍ਹਦੀ ਕਲਾ ਦੇ ਵਿੱਚ ਰਵੇ, ਰਾਜਵੀਰ ਜ਼ਿੰਦਾਬਾਦ ਰਵੇ, ਇਹਦੀ ਕਾਮਨਾ ਕਰਦੇ ਆ। ਪਰ ਜਿੰਨੇ ਮੂੰਹ ਤੇ ਉਨੀਆਂ ਗੱਲਾਂ ਇਸ ਵੇਲੇ ਚੱਲਦੀਆਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਆਪਾਂ ਅੱਗੇ ਵੀ SadeAala Radio ਦੇ ਉੱਪਰ ਇਸ ਖਬਰ ਦੀ ਸਾਂਝ ਪਾਈ ਸੀ ਕਿ ਬਲਕੌਰ ਸਿੰਘ ਹੋਰੀ ਕਹਿੰਦੇ ਆ ਵੀ ਮੈਂ ਚੋਣ ਲੜੂੰਗਾ, ਤੇ ਹੁਣ ਫੇਰ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਵੀ ਚੋਣ ਲੜੂੰਗਾ ਵੀ ਤੇ ਜਿੱਤੂੰਗਾ ਵੀ।
ਹਾਂ ਬਿਲਕੁਲ ਜੀ, ਚੋਣ ਲੜਨਾ ਹਰ ਬੰਦੇ ਦਾ ਅਧਿਕਾਰ ਹੈ, ਚੋਣ ਲੜਨੀ ਚਾਹੀਦੀ ਇਹਨਾਂ ਨੂੰ। ਇਹਨਾਂ ਦੇ ਪੁੱਤਰ ਦੇ ਵੱਲੋਂ ਵੀ ਚੋਣ ਲੜੀ ਗਈ ਸੀ ਤੇ ਇਹਨਾਂ ਨੂੰ ਵੀ ਚੋਣ ਲੜਨ ਦਾ ਅਧਿਕਾਰ ਹੈ। ਪਰ ਉਹਨਾਂ ਦੇ ਮਨ ਦੇ ਵਿੱਚ ਆਪਾਂ ਜਾਣਦੇ ਵੀ ਹਰਖ ਵੀ ਆ ਵੀ ਮੇਰੇ ਪੁੱਤ ਨੂੰ ਹਰਾਇਆ ਗਿਆ ਸੀ, ਉਹਨਾਂ ਦੇ ਮਨ ਦੇ ਵਿੱਚ ਹੋਰ ਗੱਲਾਂ ਵੀ ਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਦੋ ਟੁੱਕ ਵੀ ਭਾਈ ਮੈਂ ਚੋਣ ਲੜੂੰਗਾ ਵੀ ਤੇ ਜਿੱਤੂੰਗਾ ਵੀ। ਉਹਨਾਂ ਨੇ ਇਹ ਗੱਲ ਕਹੀ ਹੈ ਮੈਂ ਚੋਣ ਲੜ ਕੇ ਦਿਖਾਉਣੀ ਆ, ਤੇ ਜਿਹੜੇ ਲੋਕ ਇਹ ਗੱਲ ਕਹਿੰਦੇ ਵੀ ਏਦਾਂ ਨਹੀਂ ਹੋ ਸਕਦਾ, ਆਹ ਨਹੀਂ ਹੋ ਸਕਦਾ, ਤੇ ਅਸੀਂ ਜਿੱਤ ਕੇ ਵੀ ਦਿਖਾਵਾਂਗੇ। ਦੇਖੋ, ਇਹ ਡੇਢ ਸਾਲ ਬਾਅਦ ਹੋਣ ਵਾਲੇ ਕੰਮ ਆ ਜਿਹੜੇ ਕਿ ਅੱਜ ਹੀ ਸਰਗਰਮੀ ਫੜੀ ਜਾਂਦੇ ਆ। ਇੱਧਰ ਬਲਕੌਰ ਸਿੰਘ ਨੇ ਕਿਹਾ ਜੀ ਮੈਂ ਚੋਣ ਲੜਨੀ ਆ, ਉਧਰ ਮਹਿਲ ਕਲਾਂ ਦੇ ਵਿੱਚ ਕਈ ਕਾਂਗਰਸੀ ਕਹਿੰਦੇ ਜੀ ਅਸੀਂ ਚੋਣ ਲੜਨੀ ਆ, ਇੱਧਰ ਜੀ ਨਵਜੋਤ ਸਿੰਘ ਸਿੱਧੂ ਦੀ ਘਰਵਾਲੀ ਕਹਿੰਦੀ ਜੀ ਮੈਂ ਚੋਣ ਲੜਨੀ ਆ। ਸੋ ਭਾਈ ਸਿਆਸੀ ਚੋ ਜਿਹੜੇ ਮਸਲੇ ਆ ਉਹ ਐਤਕੀ ਹੋਣੇ ਤੋਂ ਵੱਡੇ ਹੋਣੇ ਸ਼ੁਰੂ ਹੋ ਗਏ ਆ ਵੀ ਅਸੀਂ ਚੋਣ ਲੜਾਂਗੇ, ਅਸੀਂ ਨਹੀਂ ਲੜਾਂਗੇ। ਉਸ ਤੋਂ ਅਗਲੀ ਗੱਲ ਇਹ ਜੀ ਕਿ ਦੇਖੋ ਬਲਕੌਰ ਸਿੰਘ ਨੇ ਜਿਹੜੇ, ਅਸੀਂ ਉਹਨਾਂ ਦੀ ਪੀੜ ਨੂੰ ਸਮਝ ਸਕਦੇ ਹਾਂ ਵੀ ਪੁੱਤ ਦੇ ਚੋਣ ਲੜੀ ਤੇ ਉਹ ਹਾਰੇ, ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਤਾਂ ਇਹ ਵੀ ਆ ਵੀ ਭਾਈ ਮੈਂ ਸਿਆਸੀ ਤੌਰ ਦੇ ਉੱਤੇ ਜੋ ਪੁੱਤ ਨਹੀਂ ਕਰ ਸਕਿਆ ਉਹ ਕਰਕੇ ਤੇ ਉਹਨੂੰ ਇਸੇ ਗੱਲ ਦੇ ਵਿੱਚ ਸ਼ਰਧਾਂਜਲੀ ਦੇਵਾਂ। ਤੇ ਦੂਜੀ ਗੱਲ ਉਹਨਾਂ ਦੇ ਮਨ ਦੇ ਵਿੱਚ ਇਹ ਵੀ ਆ ਕਿ ਮੈਂ ਜੇ ਵਿਧਾਨ ਸਭਾ ਦੇ ਵਿੱਚ ਹੋਊਂਗਾ ਤੇ ਉੱਥੇ ਆਵਾਜ਼ ਚੱਕ ਸਕੂੰਗਾ ਵੀ ਭਾਈ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਤੇ ਭਾਈ ਇਸ ਮਾਮਲੇ ਤੇ ਹਾਲੇ ਤੱਕ ਕਾਰਵਾਈ ਕੋਈ ਨਹੀਂ ਹੋਈ। ਬਾਕੀ ਹਾਲੇ ਡੇਢ ਸਾਲ ਪਿਆ ਜੀ ਵੋਟਾਂ ਦੇ ਵਿੱਚ, ਉਦੋਂ ਤੱਕ ਪਤਾ ਨਹੀਂ ਕੀ ਕੀ ਬਣਨਾ। ਪਰ ਜਿਸ ਤਰੀਕੇ ਨਾਲ ਕਿ ਮੈਂ ਚੋਣ ਲੜਨੀ, ਮੈਂ ਚੋਣ ਲੜਨੀ ਆ, ਉਹ ਤੁਹਾਨੂੰ ਚੇਤੇ ਹੋਣਾ ਪਿੱਛੇ ਜੇ ਵਰਿੰਦਰ ਘੁੰਮਣ ਜਿਹੜੇ ਕਿ ਭਲਵਾਨ ਵੀ ਆ ਤੇ ਐਕਟਰ ਵੀ ਆ, ਉਹਨਾਂ ਨੇ ਵੀ ਕਿਹਾ ਸੀ ਜੀ ਕਿ ਮੈਂ ਵੀ ਚੋਣ ਲੜਨੀ ਆ। ਸੋ ਐਤਕੀ ਚੋਣ ਲੜਨ ਵਾਲੇ ਬਹੁਤ ਸਾਰੇ ਚਿਹਰੇ ਸਾਹਮਣੇ ਆਉਣਗੇ ਜਿਨ੍ਹਾਂ ਦੇ ਬਾਰੇ ਅਸੀਂ ਕਦੇ ਸੁਣਿਆ ਨਹੀਂ ਹੋਣਾ ਜਾਂ ਜਿਨ੍ਹਾਂ ਦੇ ਬਾਰੇ ਅਸੀਂ ਕਦੇ ਜਾਣਿਆ ਨਹੀਂ ਹੋਣਾ ਕਿ ਇਹ ਵੀ ਸਿਆਸੀ ਪੌੜੀ ਚੜ੍ਹਨ ਦੇ ਚਾਹਵਾਨ ਆ, ਉਹ ਸਾਰੇ ਐਤਕੀ ਸਾਹਮਣੇ ਆ ਜਾਣੇ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕੀ ਹਾਲ ਹੈ ਜੀ, ਇਸ ਵੇਲੇ ਕੀ ਸਥਿਤੀ ਹੈ ਉੱਥੇ?
ਦੇਖੋ ਜੀ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਡਰ ਤਾਂ ਇੱਕ ਵਾਰੀ ਫੇਰ ਬਣਿਆ ਪਿਆ। ਲੰਘੇ ਦੋ ਤਿੰਨ ਦਿਨਾਂ ਤੋਂ ਇਹੀ ਗੱਲ ਹੋ ਰਹੀ ਆ ਕਿ ਭਾਈ ਹੜ੍ਹ ਫੇਰ ਆ ਰਹੇ ਆ, ਹੜ੍ਹ ਫੇਰ ਆ ਰਹੇ ਆ, ਹੜ੍ਹ ਫੇਰ ਆ ਰਹੇ ਆ, ਤੇ ਇਸ ਗੱਲ ਦਾ ਡਰ ਆ ਜਿਹੜਾ ਆਮ ਲੋਕਾਂ ਨੂੰ ਸਤਾਈ ਜਾਂਦਾ ਵੀ ਕਿਤੇ ਸੱਚੀ ਮੁੱਚੀ Punjab ਦੇ ਵਿੱਚ ਫੇਰ ਨਾ ਹੜ੍ਹ ਆ ਜਾਣ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਇਸ ਵੇਲੇ Punjab ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ ਇਸ ਵੇਲੇ। ਦੂਜੀ ਗੱਲ ਇਹ ਹੈ ਮਹੱਤਵਪੂਰਨ ਵੀ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈਣਾ ਸ਼ੁਰੂ ਹੋਇਆ, ਉਸ ਤੋਂ ਬਾਅਦ ਡਰ ਆਉਂਦਾ ਵੀ ਸੱਚੀ ਮੁੱਚੀ ਕਿਤੇ ਬਹੁਤ ਵੱਡਾ ਨੁਕਸਾਨ ਨਾ ਹੋ ਜਾਏ। ਤੀਜੀ ਗੱਲ ਮਹੱਤਵਪੂਰਨ ਇਹ ਆ ਕਿ Punjab ਦੇ ਵਿੱਚ ਲੰਘੇ ਕੱਲ੍ਹ ਵੀ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ, ਡੈਮਾਂ ਦੇ ਵਿੱਚ ਦੇ ਵਿੱਚੋਂ ਦਰਿਆਵਾਂ ਦੇ ਵਿੱਚ, ਉਹਦੇ ਕਰਕੇ ਲੋਕਾਂ ਦੇ ਖੇਤਾਂ ਤੱਕ ਪਾਣੀ ਇੱਕ ਵਾਰੀ ਫੇਰ ਪਹੁੰਚ ਗਿਆ। ਕੁਲਦੀਪ ਸਿੰਘ ਧਾਲੀਵਾਲ ਨੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਨੇਤਾਵਾਂ ਨੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਦੋ ਦਿਨ Punjab ਦੇ ਵਿੱਚ ਯਾਨੀ ਕਿ ਅੱਜ ਤੇ ਕੱਲ੍ਹ ਨੂੰ ਮੀਂਹ ਬਹੁਤ ਭਾਰਾ ਪੈ ਸਕਦਾ, ਤੇ ਜਿਵੇਂ jalandhar ਦੇ ਵਿੱਚ ਪੈ ਵੀ ਹਟਿਆ ਤੇ ਹਾਲੇ ਹੋਰ ਪੈਣ ਦੀ ਆਸ ਆ, ਐਵੇਂ ਹੀ ਪੂਰੇ Punjab ਦੇ ਵਿੱਚ। ਉੱਦਾਂ ਵੈਸੇ ਫਾਜ਼ਿਲਕਾ ਦੇ ਵੱਲ ਪਤਾ ਲੱਗਾ ਜੀ ਕਿ ਪਾਣੀ ਘਟਿਆ ਵੀ ਨਹੀਂ, ਫਾਜ਼ਿਲਕਾ ਦੇ ਵਿੱਚ ਪਾਣੀ ਪੂਰੀ ਤਰ੍ਹਾਂ ਮੁੱਕਿਆ ਹੀ ਨਹੀਂ, ਪਹਿਲਾਂ ਪਾਣੀ ਨਹੀਂ ਮੁੱਕਿਆ। ਸੋ ਇਸ ਵੇਲੇ ਜਿੱਥੇ ਪਾਣੀ ਨਹੀਂ ਮੁੱਕਿਆ ਉੱਥੇ ਤਾਂ ਕਣਕ ਦੀ ਬਿਜਾਈ ਵੀ ਸੰਭਵ ਨਹੀਂ ਹੋਣੀ, ਕਿਉਂਕਿ ਕਿਹੜੇ ਵੇਲੇ ਪਾਣੀ ਸੁੱਕੂ, ਕਿਹੜੇ ਵੇਲੇ ਰੇਤ ਥੋੜ੍ਹੀ ਜਿਹੀ ਅੱਠ ਰੂਗੀ ਵੀ ਭਾਈ ਉਹਨੂੰ ਭੁਰਭੁਰੀ ਹੋਊਗੀ, ਗਿੱਲ ਉਹਦੇ ਚੋਂ ਮੁੱਕੂਗੀ, ਕਿਹੜੇ ਵੇਲੇ ਆਪਾਂ ਰੇਤ ਨੂੰ ਇਕੱਠੀ ਕਰਾਂਗੇ, ਕਿਹੜੇ ਵੇਲੇ ਕਣਕ ਯੋਗ ਖੇਤ ਬਣਾਵਾਂਗੇ। ਸੋ ਇਹ ਬਹੁਤ ਵੱਡੀਆਂ ਸਮੱਸਿਆਵਾਂ, ਬਾਕੀ ਦੇਖੋ ਕੀ ਬਣਦਾ। ਪਰ ਇਹ ਗੱਲ ਹੈ ਜੀ ਕਿ Punjab ਦੇ ਵਿੱਚ ਹੜ੍ਹ ਤੋਂ ਬਾਅਦ ਵਾਲੀ ਕਰੋਪੀ ਹੈ ਜਿਹੜੀ ਉਹ ਇਸ ਵੇਲੇ ਬੜੀ ਮਹਿੰਗੀ ਵੀ ਹੈ, ਕਿਉਂਕਿ ਰੇਤ ਚੁੱਕਣ ਦੇ ਉੱਤੇ ਬਹੁਤ ਪੈਸਾ ਖਰਚ ਹੋ ਰਿਹਾ ਜੀ।
ਜੀ ਤੇ ਟਹਿਣਾ ਸਾਹਿਬ, ਸਿਰਫ ਸਰਕਾਰੀ ਤੌਰ ਦੇ ਉੱਪਰ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਜਿਹਦਾ ਖੇਤ ਉਹਦੀ ਰੇਤ, ਫਿਰ ਉਸ ਤੋਂ ਬਾਅਦ ਇਹ ਵੀ ਗੱਲ ਉੱਠੀ ਸੀ ਕਿ ਜਿਹੜਾ ਰੇਤ ਆ ਉਹਦਾ ਰੇਟ ਜਿਹੜਾ ਉਹ ਤੈਅ ਕੀਤਾ ਜਾਵੇ, ਇਹੋ ਜਿਹਾ ਕੁਝ ਹੋ ਰਿਹਾ ਕਿ ਨਹੀਂ?
ਦੇਖੋ ਗੱਲ ਤਾਂ ਇਹ ਜੀ ਕਿ ਉੱਦਾਂ ਤਾਂ ਖੇਤਾਂ ਦੇ ਵਿੱਚੋਂ ਰੇਤ ਚੁੱਕੀ ਜਾ ਰਹੀ ਹੈ, ਲੋਕ ਲੈ ਕੇ ਵੀ ਜਾਂਦੇ ਆ, ਪਰ ਇਹ ਰੇਤ ਨਹੀਂ ਇਕੱਲੀ, ਇਹ ਮਿੱਟੀ ਆ, Bharat ਪਾਉਣ ਵਾਲੀ ਮਿੱਟੀ ਹੈ ਅਸਲ ਦੇ ਵਿੱਚ। ਕਿਤੇ ਕਿਤੇ ਤਾਂ ਰੇਤ ਵੀ ਹੈ, ਬਹੁਤ ਥਾਵਾਂ ਤੇ ਮਿੱਟੀ ਆ, ਕਿਉਂਕਿ ਰੇਤ ਦੇ ਵਿੱਚ ਪੰਜਾਹ ਫੀਸਦੀ ਮਿੱਟੀ ਮਿਲ ਕੇ ਆਈ ਹੈ, ਦਰਿਆ ਦੇ ਵਿੱਚ ਖੇਤਾਂ ਦੀ ਮਿੱਟੀ ਹੈ ਜਿਹੜੀ ਸਾਰੀ ਇਕੱਠੀ ਹੋ ਕੇ ਦਰਿਆ ਦੀ ਰੇਤ, ਖੇਤਾਂ ਦੀ ਮਿੱਟੀ ਤੇ ਉਹ ਬਣ ਗਈ ਭਰਤ ਵਾਲੀ। ਸੋ ਕੁਝ ਲੋਕਾਂ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਤੇ ਇਹ ਮਿੱਟੀ ਚੱਕੀ ਵੀ ਜਾ ਰਹੀ ਹੈ। ਬਾਕੀ ਇਹ ਜੀ ਕਿ ਇਹਨੂੰ ਚੱਕਣਾ ਹੀ ਬੜਾ ਮਹਿੰਗਾ ਪੈਂਦਾ, ਇਹਨੂੰ ਚੱਕਣ ਤੇ ਮੈਨ ਪਾਵਰ ਬਹੁਤ ਲੱਗਦੀ ਹੈ। ਤੁਸੀਂ ਦੇਖੋ ਪੰਜ ਫੁੱਟ ਰੇਤ ਚੱਕ ਕੇ ਤੇ ਫਿਰ ਉਹਦੇ ਥੱਲਿਓਂ ਖੇਤ ਕੱਢਣਾ, ਇਹ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋਈਆਂ ਪਈਆਂ।
ਜੀ ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ? ਫਿਲਹਾਲ ਤਾਂ ਕੋਈ ਵੀ Punjabi ਫਿਲਮ ਜਿਹੜੀ ਚੱਲਦੀ ਹੋਈ ਨਜ਼ਰ ਨਹੀਂ ਆ ਰਹੀ।
ਹਾਂ, ਇਹ ਗੱਲ ਸੱਚੀ ਹੈ ਕਿ ਕੋਈ ਵੀ Punjabi ਫਿਲਮ ਹਾਲੇ ਤੱਕ ਚੱਲਦੀ ਦਿਸਦੀ ਨਹੀਂ, ਕੋਈ Punjabi ਫਿਲਮ ਚੱਲਦੀ ਨਜ਼ਰ ਨਹੀਂ ਆ ਰਹੀ। ਇਸ ਸਾਲ ਦੇ ਵਿੱਚ ਜਿਹੜੇ ਪਹਿਲੇ ਨੌ ਮਹੀਨੇ ਲੰਘ ਗਏ, ਆਪਾਂ ਦਸਵੇਂ 'ਚ ਆ ਹੁਣ, ਤੇ ਕੋਈ ਫਿਲਮ ਨਹੀਂ ਚੱਲੀ, ਕੋਈ ਇੱਕ ਵੀ ਜਿਹਨੂੰ ਆਪਾਂ ਕਹਿ ਦਈਏ ਸੁਪਰ ਡੁਪਰ ਹਿੱਟ ਆ। ਜੇ ਕੋਈ ਮਾੜੀ ਮੋਟੀ ਚੱਲਣ ਦੀ ਆਸ ਸੀ, ਉਹਨੂੰ Bharat ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਜਿਹੜੀਆਂ ਰਿਲੀਜ਼ ਹੋਈਆਂ ਉਹ ਚੱਲਣ ਦਿੱਤੀਆਂ ਗਈਆਂ, ਜਿਹੜੀਆਂ ਚੱਲੀਆਂ ਉਹਨਾਂ ਨੂੰ ਦਰਸ਼ਕਾਂ ਨੇ ਨਹੀਂ ਦੇਖਿਆ। ਸੋ ਮਤਲਬ ਇਹ ਹੈ ਜੀ ਕਿ ਐਤਕੀ ਦਾ ਜਿਹੜਾ ਸੁੰਨਾ ਸੁੰਨਾ ਇਹ ਜਿਹੜਾ ਫਿਲਮ ਸੰਸਾਰ ਆ, ਗੀਤ ਸੰਸਾਰ ਵੀ ਐਵੇਂ ਹੀ ਆ। ਬਾਕੀ ਇਸ ਸਾਲ ਦੇ ਵਿੱਚ ਹਾਦਸੇ ਬਹੁਤ ਵਾਪਰੇ ਆ। ਕਦੇ ਇੱਥੇ ਜਸਵਿੰਦਰ ਭੱਲਾ ਸਾਹਿਬ ਦੀ ਮੌਤ, ਕਦੇ ਚਰਨਜੀਤ ਅਹੂਜਾ ਸਾਹਿਬ ਦੀ ਮੌਤ, ਖਾਨ ਸਾਹਿਬ ਦੇ ਮਾਤਾ ਜੀ ਦੀ ਮੌਤ। ਕੱਲ੍ਹ ਫਿਰੋਜ਼ਪੁਰ ਦੇ ਵੱਲ ਇੱਕ ਭੇਟਾਂ ਵਾਲਾ ਗਾਇਕ ਭੇਟਾਂ ਗਾ ਰਿਹਾ ਜੀ ਜਗਰਾਤੇ ਦੇ ਵਿੱਚ, ਉਹਦੀ ਭੇਟਾਂ ਗਾਉਂਦੇ ਗਾਉਂਦੇ ਦੀ ਦਿਲ ਦੇ ਦੌਰੇ ਨਾਲ ਮੌਤ ਹੋ ਗਈ ਜੀ। ਭੇਟ ਗਾਉਂਦੇ ਗਾਉਂਦੇ ਦੀ ਡਿੱਗ ਕੇ ਉਹਦੀ ਮੌਤ ਹੋ ਗਈ ਆ। ਫਿਰ Rajvir Jawanda ਇਸ ਵੇਲੇ ਹਸਪਤਾਲ ਦੇ ਵਿੱਚ ਆ, ਫੋਰਟਿਸ ਦੇ ਵਿੱਚ, ਉਹ ਵਿਚਾਰਾ ਦੇਖੋ ਕਿਹੜੇ ਟੌਪ ਦਾ ਗਾਇਕ, ਉਹਦੇ ਨਾਲ ਕੀ ਹੋਇਆ। ਸੋ ਐਤਕੀ ਜਿਹੜਾ ਕਲਾ ਸੰਸਾਰ ਆ, ਇਹਦੇ ਵਿੱਚ ਬਸ ਇਹੋ ਜਿਹੀਆਂ ਦੁਖਦਾਈ ਖਬਰਾਂ ਆਈਆਂ, ਸੁਖਦ ਖਬਰ ਆਈ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।